ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਏ ਆ ਜੀ ਦੂਸਰੇ ਪਲਾਟ 'ਚ। ਇਸ ਪਲਾਟ 'ਚ ਲੱਗੀ ਹੋਈ ਹੈ ਜੀ PR ਇੱਕ ਸੌ ਛੱਬੀ ਤੇ ਕਰੀਬ ਕਰੀਬ ਬਾਈ ਪੱਚੀ ਦਿਨ ਦੀ ਹੋ ਗਈ ਆ ਤੇ ਠੀਕ ਵਧੀਆ ਬੂਟਾ ਚੱਲੀ ਜਾਣ ਡਿਆ। ਵੀਹ ਬਾਈ ਪੱਚੀ ਦਿਨਾਂ ਦੇ ਵਿੱਚ ਇਹ ਬੂਟਾ ਵਧੀਆ ਹੋ ਗਿਆ। ਥੋੜ੍ਹੀ ਜਿਹੀ ਕਸਰ ਤਾਂ ਹੈਗੀ ਆ, ਪਰ ਖੈਰ ਇਹ ਆ ਕਿ ਹੁਣ ਖਾਦਾਂ ਪੈ ਗਈਆਂ ਨੇ, ਹੋ ਜਾਏਗਾ ਅੱਗੇ ਬਰਾਬਰ ਹੋ ਜਾਏਗਾ। ਤੇ ਆਹ ਪਲਾਟ ਵਧੀਆ ਚੱਲੀ ਜਾਣ ਡਿਆ, ਇਹਨੂੰ ਕੋਈ ਕਮੀ ਨਹੀਂ। ਪੀ ਆਰ ਚੌਦਾਂ ਅਗੇਤੀ ਲੱਗ ਗਈ ਸੀ, ਉਹ ਤਾਂ ਇਹਦੇ ਨਾਲੋਂ ਥੋੜ੍ਹਾ ਬੂਟਾ ਵੱਡਾ ਹੋ ਗਿਆ ਇਹਦਾ। ਇਹ ਥੋੜ੍ਹੇ ਦਿਨ ਲੇਟ ਲੱਗੀ ਸੀ ਤਾਂ ਥੋੜ੍ਹਾ ਜਿਹਾ ਹਲਕਾ ਆ, ਬਾਕੀ ਹੋ ਜਾਏਗਾ, ਕੋਈ ਚੱਕਰ ਨਹੀਂ। ਖਾਦਾਂ ਖੂਦਾਂ ਇਹਨੂੰ ਬਰਾਬਰ ਪੈ ਗਈਆਂ ਨੇ। ਤੇ ਆਹ ਹੁਣ ਇਸ ਵਾਰ ਲੱਗਦਾ ਕਿ ਤਿੰਨ, ਪਹਿਲਾਂ ਅਸੀਂ ਤਿੰਨ ਤਿੰਨ ਕੱਟੇ ਖਾਦ ਪਾਉਂਦੇ ਹੁੰਦੇ ਸੀ, ਪਰ ਇਸ ਵਾਰ ਲੱਗਦਾ ਕਿ ਤਿੰਨ ਕੱਟਿਆਂ ਨਾਲ ਜੀਰੀ ਬਣਨੀ ਨਹੀਂ। ਇਸ ਵਾਰ ਚਾਰ ਕੱਟੇ ਪੈ ਜਾਣਗੇ, ਸਾਰੀ ਜੀਰੀ ਨੂੰ ਪੈ ਰਹੇ ਨੇ। ਲਓ ਜੀ, ਇੱਧਰ ਟਰਾਲਾ ਕਰਤਾ ਲੋਡ ਜੀਂਦ ਵਾਸਤੇ, ਲਕਸ਼ਾ ਡੇਅਰੀ ਨੂੰ ਜਾਣਾ, ਲੋਡ ਕਰ ਦਿੱਤਾ ਹੋਇਆ ਬੰਦਿਆਂ ਨੇ। ਤੇ ਬਸ ਆ ਥੋੜ੍ਹਾ ਰਹਿ ਗਿਆ ਇਸ ਵਾਰ ਤਾਂ ਮਾਲ। ਆਹ ਕਿੱਲਾ ਸਾਰਾ ਭਰਿਆ ਹੋਇਆ ਸੀ, ਖਾਲੀ ਕਰਤਾ ਬੰਦਿਆਂ ਨੇ, ਮੁਕਾ ਤਾ ਸਾਰਾ ਹੁਣ ਤਾਂ। ਤੇ ਆਹ ਪੰਜ ਸੱਤ ਗੇੜੇ ਰਹਿ ਗਏ ਨੇ, ਇਹ ਵੀ ਨਿਬੜ ਜੇਗਾ। ਤੇ ਖਿਲਾਰਿਆ ਹੋਇਆ ਟਰਾਲਾ ਲੋਡ ਕਰਕੇ ਇਹਨੂੰ ਹੁਣ ਪਾ ਕੇ ਟਰੈਕਟਰ, ਲਓ ਜੀ ਟਰੈਕਟਰ ਆ ਗਿਆ, ਟਰਾਲਾ ਜੋੜਨ ਡੇ ਨੇ ਬੰਦੇ। ਇੱਕ ਟਰੈਕਟਰ ਦੇ ਨਾਲ ਨਿਕਲਣਾ ਨਹੀਂ ਇਹ, ਕਿਉਂਕਿ ਪੈਲੀ ਹੈਗੀ ਗਿੱਲੀ। ਤੇ ਆਹ ਝੋਟਾ ਖੜਾ ਟੋਚਨ ਪਾਉਣ ਵਾਸਤੇ, ਇਹਦੇ ਨਾਲ ਕੱਢਾਂਗੇ। ਟੋਚਨ ਕਰਕੇ ਸੌਖਾ ਨਿਕਲ ਜਾਂਦਾ, ਕਿਉਂਕਿ ਇੱਕ ਤਾਂ ਵਜਨ ਜ਼ਿਆਦਾ, ਦੋ ਸੌ ਢਾਈ ਸੌ ਕੁਇੰਟਲ ਵਜਨ ਹੋ ਜਾਂਦਾ, ਇੱਕ ਪੈਲੀਆਂ ਗਿੱਲੀਆਂ। ਆਹ ਰਸਤਾ ਜਿੰਨਾ ਸਭ ਗਿੱਲਾ ਪਿਆ, ਜਿਵੇਂ ਦਲਦਲ ਨਹੀਂ ਬਣ ਜਾਂਦੀ, ਇਸ ਟਾਈਪ ਹੋਇਆ ਪਿਆ ਥੱਲੇ ਸਾਰਾ। ਤੇ ਟੋਚਨ ਕਰਕੇ ਕੱਢਾਂਗੇ। ਆਹ ਲੱਗੇ ਨੇ ਹੁਣ ਬੰਦੇ ਟੋਚਨ ਪਾਉਣ। ਲਓ ਜੀ ਝੋਟਾ ਆ ਗਿਆ ਕੋਲ, ਪਾਤਾ ਟੋਚਨ। ਇਹ ਨਹੀਂ ਛੱਡਦਾ ਕਿਸੇ ਟਰਾਲੀ ਨੂੰ, ਜਿੰਨੀ ਮਰਜ਼ੀ ਵਜਨ ਪਾ ਲਓ। ਹੋਰ ਕੋਈ ਟਰੈਕਟਰ ਹੁੰਦਾ ਦਬ ਜਾਂਦਾ, ਇਹ ਨਹੀਂ ਦਬਦਾ, ਬੜਾ ਸੰਨ ਟਰੈਕਟਰ ਆ ਇਹ। ਆਉਂਦਾ ਸ਼ੂਕ ਦਾ ਇਕੱਲਾ ਹੀ, ਕਰੀਬ ਕਰੀਬ ਢਾਈ ਸੌ ਕੁਇੰਟਲ ਵਜਨ ਹੈਗਾ ਆ, ਬੜੇ ਆਰਾਮ ਨਾਲ ਲੈ ਆਉਂਦਾ। ਪਚੱਤਰ ਹਾਰਸ ਪਾਵਰ ਟਰੈਕਟਰ ਆ, ਪਰ ਜ਼ੋਰ ਪਚੱਤਰ ਤੋਂ ਵੱਧ ਮਾਰਦਾ, ਬਹੁਤ ਜ਼ੋਰ ਲਾਉਂਦਾ। ਲੈ ਆਇਆ ਖਿੱਚ ਕੇ, ਚੜ੍ਹ ਗਿਆ ਵੀ ਟਰਾਲਾ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਬਸ।